ਦਾ ਪ੍ਰੋਗਰਾਮ ਰਿਆ ਕਿ ਕਿ ਜਦੋਂ ਉਹ ਕੱਢ ਸਾਰਾ ਇਹਦਾ ਪ੍ਰੋਗਰਾਮ ਬਹੁਤ ਸਫਲ ਰਿਹਾ ਇਹ ਸਕੂਲ ਨੂੰ ਦਵਾਦ ਨੂੰ ਕਲਾਸਰੂਮ ਮਿਲੇ ਸੀਗੇ ਉਹਨਾਂ ਦਾ ਰਹਿਮਾਨ ਕੀਤਾ ਗਿਆ ਅਸੀਂ ਤੇ ਅੱਜ ਮਾਨਯੋਗ ਮੰਤਰੀ ਜੀ ਨੇ ਆਪਣੇ ਕਰਕਮਲਾ ਨਾਲ ਉਹਦਾ ਉਦਘਾਟਨ ਕੀਤਾ ਹੈਗਾ ਤੇ ਬੱਚਿਆਂ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ ਕਿ ਅੱਜ ਮੈਡਮ ਨੇ ਆ ਕੇ ਬੱਚਿਆਂ ਜਿਹੜੇ ਟੌਪ ਕਰ ਰਹੇ ਆ ਸਾਡੇ ਉਹਨਾਂ ਨੂੰ ਸਨਮਾਨਿਤ ਕੀਤਾ ਤੇ ਅੱਜ ਦੇ ਉਦਘਾਟਨ ਕਰਕੇ ਤੇ ਅੱਜ ਦੇ ਪ੍ਰੋਗਰਾਮ ਨੂੰ ਚਾਰਚਨ ਲਾਈ ਜੇ ਗੱਲ ਕਰੀਏ ਜਿੱਥੇ ਕੁੜੀਆਂ ਨੇ ਰਿਜ਼ਲਟ ਆਇਆ ਤੇ ਕੁੜੀਆਂ ਨੇ ਮੱਲਾ ਮਾਰੀਆਂ ਕੀ ਕਰਨਾ ਚਾਹੋਗੇ ਇਹ ਸਾਡੇ ਸਮਾਜ ਨੂੰ ਇੱਕ ਬਹੁਤ ਵਧੀਆ ਸਨੇਹਾ ਜਾਂਦਾ ਹੈ ਕਿ ਲੜਕੀਆਂ ਲੜਕੀਆਂ ਤੋਂ ਕਿਸੇ ਵੀ ਕੰਮ ਦੇ ਵਿੱਚ ਪਿੱਛੇ ਨਹੀਂ ਸਗੋਂ ਸਾਰੀਆਂ ਪੋਜੀਸ਼ਨਾਂ ਬੋਰਡ ਦੀਆਂ ਉੱਪਰੀਆਂ ਟਾਪਰ ਪੋਜੀਸ਼ਨਾਂ ਵੀ ਸਾਡੇ ਸਕੂਲ ਤਾਂ ਲੜਕੀਆਂ ਨੇ ਮਾਰੀਆਂ ਐ ਬੋਰਡ ਦੀਆਂ ਪੂਰੀਆਂ ਟਾਪਰ ਪੋਜੀਸ਼ਨਾਂ ਵੀ ਤੁਸੀਂ ਚੱਕੋਗੇ ਤਾਂ ਇਸ ਸਾਲ ਦੇ ਰਿਜ਼ਲਟ ਵੇਖ ਕੇ ਰਾਨੋਗੇ ਸਾਰੀਆਂ ਪੋਜੀਸ਼ਨਾਂ ਲੜਕੀਆਂ ਨੇ ਲਈਆਂ ਤੇ ਇਹਦੇ ਨਾਲ ਪੇਰੈਂਟਸ ਨੂੰ ਵੀ ਮੋਟੀਵੇਸ਼ਨ ਮਿਲਦੀ ਹੈ ਕਿ ਜਿਹੜੇ ਬੱਚੇ ਅਜੇ ਸਕੂਲਾਂ ਚ ਨਹੀਂ ਆ ਰਹੇ ਉਹਨਾਂ ਨੂੰ ਲੜਕੀਆਂ ਨੂੰ ਸਕੂਲਾਂ ਚ ਭੇਜਣ ਆਖਿਰਕਾਰ ਦੇਖਦੇ ਆ ਕਿ ਧੀਆਂ ਨੂੰ ਆਪਾਂ ਕਹਿੰਨੇ ਦਵਾਇਆ ਜਾਂਦਾ ਤਾਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਗੇ ਅਗਾਂ ਸਰਕਾਰੀ ਮੁਹਿੰਮ ਵੀ ਹੈ ਬੇਟੀ ਪਚਾਓ ਬੇਟੀ ਪੜਾਓ ਹਾਂ ਸਰਕਾਰ ਦੀ ਮੁਹਿੰਮ ਇਹਦੇ ਨਾਲ ਜਿਹੜਾ ਵੀ ਬੱਚਾ ਕੋਈ ਲੜਕੀ ਨਹੀਂ ਸਕੂਲ ਪਹੁੰਚ ਰਹੀ ਉਹਨਾਂ ਨੂੰ ਸਕੂਲ ਪਹੁੰਚ ਲਾਇਆ ਜਾ ਰਿਹਾ ਸਰਵੇ ਕਰਾਇਆ ਸੁਰ ਪੌਂਚਣਾ ਦਿੱਸਤੇ ਸਿੱਖਿਆ ਗ੍ਰਹਿਣ ਕਰਨ ਤੇ ਸਾਡੇ ਸਮਾਜ ਨੂੰ ਅੱਗੇ ਲੈ ਕੇ ਜਾਣ ਦੇ ਵਿੱਚ ਯੋਗਦਾਨ ਪਾਉਣ ਕਿਉਂਕਿ ਜੇ ਘਰ ਦੇ ਵਿੱਚ ਇੱਕ ਲੜਕਾ ਪੜਦਾ ਹੈ ਤੇ ਸਾਡੀ ਇੱਕ ਪੀੜ੍ਹੀ ਅੱਗੇ ਵੱਧਦੀ ਹੈ ਤੇ ਜੇ ਇੱਕ ਲੜਕੀ ਪੜਦੀ ਹੈ ਤੇ ਸਾਡੀਆਂ ਤਿੰਨ ਪੀੜ੍ਹੀਆਂ ਅੱਗੇ ਵੱਧਦੀਆਂ ਕਿਉਂਕਿ ਉਹਨੇ ਮਾਂ-ਬਾਪ ਦਾ ਵੀ ਖਿਆਲ ਰੱਖਣਾ ਆਪਣੇ ਸੱਸੁਰੇ ਦੇ ਵੀ ਖਿਆਲ ਰੱਖਣਾ ਤੇ ਆਪਣੇ ਬੱਚਿਆਂ ਨੂੰ ਵੀ ਪੜਾ ਲੈਣਾ ਹੁੰਦਾ ਇੱਕ ਲੜਕੀ ਦੇ ਪੜਨ ਨਾਲ ਸਾਡੀਆਂ ਤਿੰਨ ਪੀੜ੍ਹੀਆਂ ਅੱਗੇ ਨਿਕਲਦੀਆਂ ਐ ਅਡਵਾਂਸ ਜਾਂਦੀਆਂ ਸਰ ਜਿਹੜੇ ਹੈਗੇ ਆ ਸਾਰੀ ਸਕੂਲਾਂ ਦੇ ਆਪਣੇ ਬੱਚਿਆਂ ਨੂੰ ਪੜਾਉਣ ਦੇ ਵਿੱਚ ਬੜੀ ਮਹੱਤਵ ਕਰ ਰਿਹਾ ਹੈ ਜੀ ਮਾ ਜਿਹੜੇ ਮਾਪਿਆਂ ਨੇ ਜ਼ਿਆਦਾ ਜਿਹੜਾ ਆਪਣੇ ਪਹਿਲ ਜਿਹੜੀ ਹੈ ਪ੍ਰਾਈਵੇਟ ਸਕੂਲਾਂ ਦਿੰਦੇ ਆ ਪ੍ਰਾਈਵੇਟ ਸਕੂਲਾਂ ਦੇ ਵਿੱਚ ਆਪਣੇ ਬੱਚੇ ਨੂੰ ਲਾਉਂਦੇ ਹੁਣ ਪਹਿਲਾਂ ਉਹਨਾਂ ਦਾ ਜ਼ਮਾਨਾ ਬਦਲ ਰਿਹਾ ਜੀ ਤੁਸੀਂ ਮੇਰੇ ਸਕੂਲ ਦਾ ਰਿਕਾਰਡ ਚੱਕ ਕੇ ਵੇਖ ਲਓ ਪਿਛਲੇ 5 ਸਾਲਾਂ ਦੇ ਵਿੱਚੋਂ ਮੈਂ ਵੇਖ ਰਿਹਾ ਕਿ ਹੋਲੀ ਐਂਜਲ ਕੰਵੈਂਟ ਸਕੂਲ ਦੂਸਰੇ ਹੋਰ ਐਸਡੀ ਸਕੂਲ ਡੀਵੀਐਸ ਸਕੂਲ ਉਹਨਾਂ ਸਕੂਲਾਂ ਤੋਂ ਛੱਡ ਕੇ ਮੇਰੇ ਕੋਲ ਬੱਚੇ ਆ ਰਹੇ ਹੈ ਜੀ ਅੱਜ ਸਿੱਖਿਆ ਕਮਿਟੀ ਨੂੰ ਲੈ ਕੇ ਡਾਕਟਰ ਜੀ ਕੋਰਟਿਕਲੋ ਕਮਰਿਆਂ ਦਾ ਦੁਗਾੜਨ ਕੀਤਾ ਗਿਆ ਕੀ ਕਹਿਣਾ ਚਾ ਸਿੱਖਿਆਤ ਨੂੰ ਪਿਧੇ ਸਭ ਤੋਂ ਵੱਡੀ ਗਲਤੀ ਹੈ ਵੀ ਅਸੀਂ ਸਭ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਸੀਐਮ ਸਾਹਿਬ ਔਰ ਮੈਡਮ ਬਲਜੀਤ ਕੋਲ ਕੈबिनेट ਮੰਤਰੀ ਪੰਜਾਬ ਸਰਕਾਰ ਦੇ ਮਲੋਟ ਹਲਕੇ ਦੇ ਜਿਹੜੇ ਐਮਐਲਏ ਹਨ ਉਹਨਾਂ ਦਾ ਮਨੋਂ ਔਰ ਦਿਲੋਂ ਇੰਟਰਸਟ ਹੈ ਕਿ ਸਕੂਲਾਂ ਦੇ ਵਿੱਚ ਬੱਚੇ ਪੜ੍ਹ ਲਿਖ ਕੇ ਚੰਗੇ ਅਫਸਰ ਬਣਣ ਲੜਕੀਆਂ ਚੰਗੀਆਂ ਅਫਸਰ ਪੜ੍ਹ ਲਿਖ ਕੇ ਜਾਣ ਉਹਨਾਂ ਦਾ ਇੰਟਰਸਟ ਹੈ ਵੀ ਸਕੂਲਾਂ ਦੇ ਵਿੱਚ ਪ੍ਰਾਈਵੇਟ ਸਕੂਲ ਕੀ ਹੁੰਦੇ ਆ ਔਰ ਸਰਕਾਰੀ ਸਕੂਲ ਕੀ ਹੁੰਦੇ ਆ ਪੀਏ ਸਰਕਾਰੀ ਸਕੂਲ ਜਿਹੜੇ ਐ ਪ੍ਰਾਈਵੇਟ ਸਕੂਲਾਂ ਵਧੀਆ ਸਕੂਲ ਹਨ ਇਸ ਕਰਕੇ ਸਰਕਾਰ ਦਾ ਪੂਰਾ ਇੰਟਰਸਟ ਹੈ ਔਰ ਅਸੀਂ ਆਪਣੇ ਵੱਲੋਂ ਜਿਹੜੇ ਬੱਚੇ ਐ ਬੱਚਿਆਂ ਦੇ ਮਾਪੇ ਬਲੋਂ ਅਸੀਂ ਮੁबारकबाद ਦਿੰਨੇ ਆ ਜਿਹੜੇ ਕਿ ਬੱਚਿਆਂ ਦਾ ਆਪ ਦਾ ਖਿਆਲ ਰੱਖਦੇ ਆ ਜਿਹੜੇ ਇਸ ਸਕੂਲ ਦੇ ਸਾਡੇ ਗਰਲ ਸਕੂਲ ਦੇ 100% ਜਿਹੜੇ ਬੱਚੇ ਲੈ ਕੇ ਇੱਥੇ ਰਿਜ਼ਲਟ ਆਇਆ ਸਾਡੇ ਪ੍ਰਿੰਸੀਪਲ ਸਾਹਿਬ ਨੂੰ ਔਰ ਸਟਾਫ ਨੂੰ ਟੀਚਰਸ ਨੂੰ ਸਭ ਨੂੰ ਮੁबारकबाद ਦਿੰਨੇ ਆ ਔਰ ਮੀਡੀਆ ਦਾ ਅਸੀਂ ਇੱਥੇ ਪਹੁੰਚ ਲਈ ਬਹੁਤ ਧੰਨਵਾਦ ਕਰਦੇ ਆ ਸੱਚੇ ਕਾਲ ਮੈਂ ਜਗਜੀਤ कौर ਪੀਐਮ ਜੀ ਸਰਕਾਰੀ ਕન્યા ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥਣ ਹਾਂ ਸਭ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਅਤੇ ਨਾਲ ਹੀ ਸਾਡੇ ਕੈਬਨਿਟ ਮਨਿਸਟਰ ਸ਼੍ਰੀਮਤੀ ਡਾਕਟਰ ਬਲਜੀਤ कौर ਜਿਨ੍ਹਾਂ ਨੇ ਆਪਣੀ ਦੇਖਰੇਖ ਹੇਠ ਮਲੋਟ ਸਕੂਲ ਸਿੱਖਿਆ ਖੇਤਰ ਵਿੱਚ ਨਵੀਂ ਕ੍ਰਾਂਤੀ ਲਿਆਂਦੀ ਹੈ ਖਾਸ ਕਰਕੇ ਕੁੜੀਆਂ ਦੀ ਸਿੱਖਿਆ ਵਿੱਚ ਅੱਜ ਸਾਡੇ ਸਕੂਲ ਵਿੱਚ ਨਾ ਕੇਵਲ ਸਟਾਫ ਪੂਰਾ ਹੈ ਬਲਕਿ ਪੜ੍ਹਾਈ ਅਤੇ ਖੇਡ ਦੇ ਮੈਦਾਨ ਵਿੱਚ ਨਵੀਂ ਕ੍ਰਾਂਤੀ ਆਈ ਹੈ ਬੈਠਣ ਦੇ ਲਈ ਇਨਫਰਾਸਟ੍ਰਕਚਰ ਅਤੇ ਪੜਨ ਦੇ ਲਈ ਆਧੁਨਿਕ ਤਕਨੀਕ ਦੇ ਨਾਲ ਲੈਸ ਕਲਾਸਾਂ ਅਤੇ ਲੈਬਾਂ ਦਾ ਪ੍ਰਬੰਧ ਹੈ ਮੈਂ ਇੱਕ ਵਾਰ ਫਿਰ ਡਾਕਟਰ ਬਲਜੀਤ ਕੌਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਧੰਨਵਾਦ ਮੈਂ ਕੀ ਕਹਿਣਾ ਚਾਹੁੰਦਾ ਕਿ ਸਿੱਖਿਆ ਕ੍ਰਾਂਤੀ ਤਹਿਤ ਜਿਹੜਾ ਪੰਜਾਬ ਸਰਕਾਰ ਲਗਾਤਾਰ ਜੁੜਤ ਲੱਗੇ ਹੋਏ ਨੇ ਮਲੋਟ ਬਲਾਕ ਦੇ ਵਿੱਚ ਕਿੰਨੇ ਸਕੂਲਾਂ ਦੀ ਹੁਣ ਤੱਕ ਜਿਹੜਾ ਸਨ ਅੱਜ ਕਿੰਨੇ ਗ੍ਰਾਂਟ ਲਾ ਦੇਖੋ ਜੀ ਅਸੀਂ ਲੱਗੇ ਹੋਏ ਆ ਸ਼ੁਰੂਆਤ ਕਰ ਚੁੱਕੇ ਆ ਔਰ ਹਰੇਕ ਦੇ ਪਿੰਡ ਹਰੇਕ ਪਿੰਡ ਵਿੱਚ ਤਕਰੀਬਨ 2 ਜਾਂ 3 ਸਕੂਲ ਇਹੋ ਜਿਹੇ ਹੈਗੇ ਆ ਜਿੱਥੇ ਕਿ ਗ੍ਰਾਂਟਾਂ ਦਿੱਤੀਆਂ ਗਈਆਂ ਕਮਰੇ ਬਣਾਏ ਗਏ ਉਹਨਾਂ ਨੂੰ ਸਮਾਰਟ ਕਲਾਸਰੂਮ ਦਿੱਤੇ ਗਏ ਸੋ ਅੱਜ ਮਲੋਟ ਸ਼ਹਿਰ ਦੇ ਸਕੂਲਾਂ ਵੱਲ ਆਏ ਸੀ ਤੇ ਪਹਿਲਾਂ ਮੰਡੀ ਹਰਜੀ ਰਾਮ ਚ ਗਏ ਤੇ ਹੁਣ ਅਥੇ ਮੈਂ ਆਈਆਂ ਇਹ ਸਕੂਲ ਤੋਂ ਉਹਨਾਂ ਨੂੰ ਜੇ ਰਲਾ ਕੇ ਗੱਲ ਕਰੀਏ ਤਾਂ ਤਕਰੀਬਨ 50 ਲੱਖ ਦੀ ਲਾਗਤ ਦੇ ਨਾਲ ਆ ਸਮਾਰਟ ਕਲਾਸਰੂਮ ਬਣਾਏ ਗਏ ਆ ਔਰ ਲਾਇਬ੍ਰੇਰੀਜ਼ ਬਣਾਈਆਂ ਗਈਆਂ ਨੇ ਔਰ ਮੈਂ ਕਹਾ ਕਿ ਕਿ ਇੱਕ ਵਧੀਆ ਕਦਮ ਜਿਹੜਾ ਸਰਕਾਰੀ ਸਕੂਲਾਂ ਨੂੰ ਅਪਗ੍ਰੇਡ ਦਾ ਮਤਲਬ ਹੈ ਕਿ ਸਾਡੇ ਉਹ ਬੱਚੇ ਜਿਹੜੇ ਸਹੂਲਤਾਂ ਤੋਂ ਜਨੇ ਇੰਟੈਲੀਜੈਂਟ ਬਹੁਤ ਨਹੀਂ ਪਰ ਸਹੂਲਤਾਂ ਤੋਂ ਵਾਂਝੇ ਹੋਣ ਕਰਕੇ ਕਈ ਵਾਰੀ ਪ੍ਰਾਈਵੇਟ ਸਕੂਲਾਂ ਨਾਲੋਂ ਥੋੜਾ ਪਿੱਛੇ ਰਹਿ ਜਾਂਦੇ ਸੀ ਸੋ ਅਸੀਂ ਇਹਨਾਂ ਬੱਚਿਆਂ ਨੂੰ ਬਰਾਬਰ ਦਾ ਜਿਹੜਾ ਦਰਜਾ ਦਿਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਪਿਛਲੇ ਦਿਨ ਜਿਹੜੀ ਪਲੱਸ 2 ਅਤੇ 10ਵੀਂ ਦੇ ਨਤੀਜੇ ਆਏ ਉਹਦੇ ਵਿੱਚ ਜ਼ਿਆਦਾਤਰ ਕੁੜੀਆਂ ਨੇ ਮਾਰ ਕੇ ਮਾਰ ਲਈਆਂ ਫਾਇਦ ਕੁਝ ਕੁੜੀਆਂ ਦੇ ਸਕੂਲ ਪਹੁੰਚੇ ਆ ਗਏ ਜੇਕਰ ਕੁੜੀਆਂ ਇਸ ਤਰ੍ਹਾਂ ਦਾ ਅੱਗੇ ਵੱਧ ਨਹੀਂ ਤਾਂ ਕੁੜੀਆਂ ਦੇ ਕੀ ਲੈ ਕੇ ਆ ਔਰ ਮੈਨੂੰ ਲੱਗਦਾ ਕਿ ਪੰਜਾਬ ਲਈ ਇਹ ਮਾਣ ਵਾਲੀ ਗੱਲ ਹੈ ਕਿ ਸਾਡੀਆਂ ਧੀਆਂ ਬਹੁਤ ਅੱਗੇ ਹਰ ਖੇਤਰ ਵਿੱਚ ਜਾ ਰਹੀਆਂ ਸਿਰਫ ਪੜ੍ਹਾਈ ਦੇ ਵਿੱਚ ਨਹੀਂ ਹਰ ਖੇਤਰ ਵਿੱਚ ਅੱਗੇ ਜਾ ਰਹੀਆਂ ਨੇ ਔਰ ਇਸ ਦੀ ਸ਼ੁਰੂਆਤ ਕਿ ਕੁੜੀਆਂ ਨੂੰ ਕੀ ਦਿੱਤਾ ਜਾਵੇ ਸੋ ਮੇਰੇ ਜੋ ਮੇਰਾ ਅੰਦਰਲੀ ਫੀਲਿੰਗ ਹੈ ਕਿ ਅਸੀਂ ਕੁੜੀਆਂ ਨੂੰ ਉਹ ਸਹੂਲਤਾਂ ਦੇਈਏ ਜਿਨ੍ਹਾਂ ਨਾਲ ਉਹਨਾਂ ਨੂੰ ਅੱਗੇ ਵਧਣ 'ਚ ਆਸਾਨੀ ਹੋਵੇ ਤੁਹਾਨੂੰ ਯਾਦ ਹੋਏਗਾ ਕਿ ਪਿਛਲੇ ਦਿਨੀ ਮੈਂ ਜਿਹੜੀਆਂ ਬੱਚੀਆਂ ਨੇ ਟਾਪ ਕੀਤਾ ਸੀਗਾ ਸਾਡੇ ਪਿੰਡਾਂ ਦੀਆਂ ਉਹਨਾਂ ਨੂੰ ਸਾਈਕਲ ਵੰਡੇ ਸੀ ਤਾਂ ਕਿ ਉਹਨਾਂ ਨੂੰ ਆਉਣ ਜਾਣ 'ਚ ਆਸਾਨੀ ਹੋਵੇ ਸੋ ਇਹ ਬੱਚੀਆਂ ਜਿਹੜੀਆਂ ਜਿਨ੍ਹਾਂ ਨੇ ਪੋਜੀਸ਼ਨਾਂ ਹਾਸਲ ਕੀਤੀਆਂ ਨੇ ਇਹਨਾਂ ਨੂੰ ਵੀ ਆਉਣ ਵਾਲੇ ਦਿਨਾਂ 'ਚ ਅਸੀਂ ਚੰਗੀ ਸਵਾਗਤ ਕਰੀਏ ਲੱਗਦਾ ਇਸੇ ਤਰ੍ਹਾਂ ਦਾ ਇੱਕ ਸ਼ੇਰਾ ਹੋਊ ਜਿਹੜਾ ਕਿ ਤੁਸੀਂ ਉਹਨਾਂ ਨੂੰ ਪਹਿਲਾਂ ਦਾ ਹੌਸਲਾ ਫਤਾਈ ਤੁਸੀਂ ਇਸ ਤਰ੍ਹਾਂ ਕਰਕੇ ਦੱਸਦੇ ਹੋ ਨਾ ਬੇੜਾ ਨੂੰ ਉਹਨਾਂ ਲੜਕੀਆਂ ਨੂੰ ਕੀ ਸ਼ੌਕ ਦੇ ਬਿਲਕੁਲ ਜੀ ਜਦੋਂ ਮਾਪਿਓ ਵੀ ਕਦੇ ਕਿਸੇ ਬੱਚੇ ਨੂੰ ਕੋਈ ਛੋਟਾ ਜਿਹਾ ਨਾਮ ਦੇ ਦੇਵੇ ਤਾਂ ਇੱਕ ਤਰ੍ਹਾਂ ਨਾਲ ਐਪਰੀਸੀਏਸ਼ਨ ਹੁੰਦੀ ਆ ਸੋ ਜਿੰਨੀ ਹੌਸਲਾ ਵਜਾਈ ਅਸੀਂ ਬੱਚਿਆਂ ਦੀ ਕਰਾਂਗੇ ਉਹਨਾਂ ਬੱਚੇ ਅੱਗੇ ਵਧਣਗੇ ਸੋ ਮੈਂ ਕੁੜੀਆਂ ਦੇ ਲਈ ਵੱਧ ਤੋਂ ਵੱਧ ਇਹ ਤਾਂ ਕਹਿ ਲਓ ਕਿ ਇੱਕ ਮੇਰੇ ਹਲਕੇ ਦੀ ਗੱਲ ਹੈ ਅਸੀਂ ਸਟੇਟ ਲੈਵਲ ਤੇ ਵੀ ਬਹੁਤ ਕੁਝ ਕੁੜੀਆਂ ਲਈ ਕਰਾਂਗੇ ਇੱਕ ਪਾਸੇ ਪਾਣੀਆਂ ਦਾ ਮਸਲਾ ਹੈ ਲਿਆ ਹੋਇਆ ਦੂਜੇ ਪਾਸੇ ਜਿਹੜੇ ਬੀਜੇਪੀ ਤਰੰਗਾ ਯਾਤਰਾ ਕਰ ਰਹੀ ਹੈ ਜਿੱਥੇ ਪਹਿਲੇ ਲੰਚਰੀ ਮੌਲ ਬਣਿਆ ਸੀ ਪਾਕਿਸਤਾਨ ਹਲੇ ਤੇ ਭਾਰਤ ਦੀ ਜੜਾਈ ਦਾ ਇਸ ਕਰਕੇ ਕੈਰੀ ਸਟੈਪ ਪਾ ਦਿੱਤੀ ਨੇ ਕੋ ਜੇ ਬੀਜੇਪੀ ਨੂੰ ਤਾਂ ਕੋਈ ਸ਼ਰਮ ਨਹੀਂ ਮੈਂ ਕਹਾਂਗੀ ਕਿ ਪੂਰੀ ਦੁਨੀਆ ਦੇ ਵਿੱਚ ਜਿਹੜਾ ਇਹ ਜੋ ਇਹਨਾਂ ਨੇ ਆਪਰੇਸ਼ਨ ਕੀਤਾ ਸੀ ਉਹਦੀ ਕੋਈ ਪ੍ਰਸ਼ੰਸਾ ਨਹੀਂ ਕੀਤੀ ਗਈ ਜਦਕੇ ਉਹਦੇ ਵਿੱਚੋਂ ਕੁਝ ਨਿਕਲਿਆ ਵੀ ਨਹੀਂ ਅੱਜ ਵੀ ਜੇਕਰ ਅਸੀਂ ਪੁੱਛੀਏ ਕਿ ਪਹਿਲਗਾਮ ਚ ਜਿਹੜੇ ਨਹੱਥਿਆਂ ਨੂੰ ਮਾਰਿਆ ਗਿਆ ਉਹਨਾਂ ਦੇ ਦੋਸ਼ੀ ਕਿੱਥੇ ਨੇ ਅੱਜ ਤੱਕ ਉਹ ਦੋਸ਼ੀ ਨਹੀਂ ਫੜੇ ਗਏ ਫਿਰ ਇਸ ਤਰ੍ਹਾਂ ਦੇ ਜਿਹੜੇ ਡਰਾਮੇਬਾਜ਼ੀ ਦਾ ਕੋਈ ਫਾਇਦਾ ਨਹੀਂ ਹੁੰਦਾ ਜਿੰਨੀ ਦੇਰ ਤੱਕ ਅਸੀਂ ਅਸਲੀ ਦੋਸ਼ੀਆਂ ਨੂੰ ਟਾਰਗੇਟ ਨਹੀਂ ਕਰਦੇ ਮੈਡਮ ਸਰਕਾਰੀ ਸਕੂਲ ਦੇ ਜਿਹੜਾ ਅਧਿਆਪਕ ਨੇ ਪੜਾਈ ਤੋਂ ਬਾਅਦ ਦੇ ਵਿੱਚ ਨੂੰ ਬੜੀ ਮਹੱਤਵ ਕਰ ਰਹੇ ਨੇ ਪਰ ਕਿੰਨਾ ਕਿਤੇ ਅਧਿਆਪਕਾਂ ਦੀ ਜਿਹੜੀਆਂ ਡਿਊਟੀਆਂ ਜਿਹੜੀਆਂ ਅਲੱਗ-ਅਲੱਗ ਥਾਵਾਂ ਤੇ ਲੱਗ ਜਾਂਦੀਆਂ ਨੇ ਨੀ ਵੋਟਾਂ ਦੇ ਲਾੜੇ ਹੋਰ ਸੀਨੇ ਲਾੜੋ ਤਾਂ ਉਹਨਾਂ ਨੂੰ ਬੱਚਿਆਂ ਨੂੰ ਪੜਾਈ ਦੇ ਵਿੱਚ ਪੜਾਉਣ ਦੇ ਵਿੱਚ ਬੜੀ ਮੁਸ਼ਕਲਾਂ ਆਉਂਦੀਆਂ ਨੇ ਦੇਖੋ ਰਸਤਾ ਕੱਢਿਆ ਜਾਵੇ ਪਹਿਲਾਂ ਵੀ ਕਲਾ ਪੜਾਈ ਦਿੱਤਾ ਕਿਸੇ ਮੇਰੇ ਬਿਲਕੁਲ ਤੁਹਾਡੀ ਗੱਲ ਠੀਕ ਹੈ ਪਹਿਲਾਂ ਵੀ ਮਾਨ ਸਾਹਿਬ ਨੇ ਇਹਨਾਂ ਡਿਊਟੀਆਂ ਤੋਂ ਜਿਹੜੀ ਰਾਹਤ ਦਿੱਤੀ ਸੀ ਔਰ ਇਹ ਗੱਲ ਅਸੀਂ ਫਿਰ ਦੁਬਾਰਾ ਰਿਪੀਟ ਕਰਾਂਗੇ ਤੇ ਅਧ